ਦੋਸਤੋ, ਆਓ ਤੁਹਾਨੂੰ ਪੁਰਾਣਾ ਖੂਹ ਵਿਖਾਈਏ, ਜਿੱਥੋਂ ਲੋਕ ਪਾਣੀ ਭਰਦੇ ਹੁੰਦੇ ਸਨ ਪੀਣ ਵਾਸਤੇ। ਅੱਜ ਕੱਲ੍ਹ ਭਾਵੇਂ ਘਰ ਘਰ ਮੋਟਰਾਂ ਲੱਗ ਗਈਆਂ ਨੇ, ਲੇਕਿਨ ਇਹ ਪਿੰਡ ਵਾਲਿਆਂ ਨੇ ਇਹ ਯਾਦਗਾਰ ਸੰਭਾਲ ਰੱਖੀ ਹੈ। ਤੇ ਸੌ ਸਾਲ ਪੁਰਾਣਾ ਖੂਹ ਉੱਨੀ ਸੌ ਤੀਹ ਦਾ ਬਣਿਆ ਹੋਇਆ, ਉੱਤੇ ਲਿਖਿਆ ਹੋਇਆ ਉੱਨੀ ਸੌ ਤੀਹ, ਤੇ ਲੱਜ ਬੰਨੀ ਹੋਈ ਹੈ, ਨਾਲ ਰੱਖੀ ਹੈ ਬਾਲਟੀ। ਤੇ ਵੇਖਦੇ ਹਾਂ ਵਿੱਚ ਪਾਣੀ ਹੈ ਕਿ ਨਹੀਂ। ਆਹ ਦੇਖੋ ਬਾਲਟੀ ਤੇ ਨਾਲ ਲੱਜ ਬੰਨੀ ਹੋਈ ਤੇ ਭੌਣ ਲੱਗਾ ਹੋਇਆ ਉੱਤੇ। ਇਹ ਘੁਮਾ ਕੇ ਜਿਹਨੇ ਵੀ ਠੰਡਾ ਪਾਣੀ ਪੀਣਾ ਹੈ, ਠੰਡਾ ਮਿੱਠਾ ਪਾਣੀ, ਉਹ ਆਪਣੀ ਮਰਜ਼ੀ ਨਾਲ ਡੋਲ ਵਿੱਚ ਪਾ ਕੇ ਖਿੱਚ ਸਕਦਾ ਹੈ ਔਰ ਪਾਣੀ ਪੀ ਸਕਦਾ ਹੈ। ਇਹ ਦੇਖੋ ਜੀ, ਸਲੂਟ ਹੈ ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਵਿਰਾਸਤ ਆਪਣੀ ਸੰਭਾਲ ਰੱਖੀ ਹੈ। ਇਹ ਪਿੰਡ ਹੈ ਜੀ ਨੰਗਲ ਬਿਹਾਲਾਂ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਬਿਹਾਲ ਰਾਜਪੂਤਾਂ ਦਾ ਪਿੰਡ ਹੈ ਨੰਗਲ ਬਿਹਾਲਾਂ।